ਜੀਵਾ ਵਿਸਰੈ ਮਰ ਜਾਉ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਗੁਰਦੁਆਰਾ ਸ੍ਰੀ ਰਾਮਦਾਸ ਦਰਬਾਰ ਵਿਖੇ, ਜਿੱਥੇ ਪੰਥ ਦੇ ਸਰਮੌਰ ਕੀਰਤਨੀਏ ਪਦਮ ਸ਼੍ਰੀ ਭਾਈ ਹਰਜਿੰਦਰ ਸਿੰਘ ਮਨਿੰਦਰ ਸਿੰਘ ਸ੍ਰੀ ਨਗਰ ਵਾਲਿਆਂ ਨੇ ਇੱਕ ਹਫ਼ਤਾ ਭਰ ਕੀਰਤਨ ਕੀਤਾ। ਕੈਲਗਰੀ ਦੀਆਂ ਬਹੁਤ ਸਾਰੀਆਂ ਸੰਗਤਾਂ ਨੇ ਪੁੱਜ ਕੇ ਇਹ ਕੀਰਤਨ ਸਰਵਣ ਕੀਤਾ। ਵਰਣਨਯੋਗ ਹੈ ਕਿ ਇਹ ਕੀਰਤਨੀ ਜਥੇ ਵੱਲੋਂ 30 ਸਾਲਾਂ ਬਾਅਦ ਕੈਲਗਰੀ ਵਿੱਚ ਆਪਣੀ ਫੇਰੀ ਪਾਈ ਹੈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਕੀਰਤਨ ਦੇ ਵੱਖ-ਵੱਖ ਸਟੈਪਸ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਬਾਅਦ ਪਦਮਸ਼੍ਰੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਅਤੇ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਇਕੱਠੇ ਬੈਠ ਕੇ ਉਸੇ ਸੈਟਅਪ ਦੇ ਵਿੱਚ ਜਿਸ ਤਰ੍ਹਾਂ ਸ਼ੁਰੂ ਹੋਏ ਸੀ, ਉਸੇ ਤਰੀਕੇ ਦੇ ਨਾਲ ਇਕੱਠੇ ਬੈਠ ਕੇ ਇੱਕੋ ਸਟੇਜ ਤੇ ਇੱਕੋ ਜਥੇ ਦੇ ਤੌਰ ਤੇ ਅੱਜ ਆਪ ਜੀ ਨਾਲ ਕੀਰਤਨ ਰਾਹੀਂ ਹਾਜ਼ਰੀ ਭਰ ਰਹੇ ਹਨ। ਸਾਡੇ ਵੱਡੇ ਭਾਗ ਹਨ, ਬੜਾ ਵਧੀਆ ਸਮਾਂ ਹੈ। ਸੋ ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਕਿ ਇਹ ਉਦਮ, ਇਹ ਉਤਸ਼ਾਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਹੈ ਤਾਂ ਕਿ ਆਪ ਸਭ ਲਈ ਜੋ ਗੁਰੂ ਪਾਤਸ਼ਾਹ ਜੀ ਦੀ ਉਸਤਤੀ ਹੈ, ਸਾਰੇ ਬੈਠ ਕੇ ਰਲ ਕੇ ਕਰ ਸਕੀਏ।
ਜੀਵਾ ਵਿਸਰੈ ਮਰ ਜਾਉ।
ਦਰਸ਼ਨ ਕੋ ਹਮਾਰੇ, ਤੇਰੇ ਦਰਸ਼ਨ ਕੋ ਹਮ ਵਾਰੇ। ਲਾਲ ਦੀਨ ਪ੍ਰੀਤਮ ਮਨਮੋਹਨ, ਤੇਰੇ ਦਰਸ਼ਨ ਕੋ ਹਮ ਵਾਰੇ, ਤੇਰੇ ਦਰਸ਼ਨ ਕੋ ਹਮ ਵਾਰੇ।
ਪਾਉ ਦਾਨ ਕੀ ਜੋ ਹੋਏ ਮਾਰੋ, ਮੁਖ ਲਾਗੈ ਸੰਗ ਨਾਹੀ।
ਕੀਰਤਨ ਕਰਦੇ ਸਨ, ਧਾਰਨਾ ਦਾ ਕੀਰਤਨ, ਜੋਟੀਆਂ ਦਾ ਕੀਰਤਨ। ਅੱਜ ਵੀ ਆਪ ਜੀ ਨੂੰ ਪਤਾ ਹੋਵੇਗਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਚੌਂਕੀਆਂ ਨਿਕਲਦੀਆਂ ਹਨ, ਉਹਨਾਂ ਵਿੱਚ ਬਾਬਾ ਬੁੱਢਾ ਜੀ ਦੀ ਚੌਂਕੀ ਨਿਕਲਦੀ ਹੈ। ਔਰ ਚੌਂਕੀਆਂ ਦੇ ਵਿੱਚ ਬੜੇ ਸਧਾਰਨ ਜਿਹੀ ਆਵਾਜ਼ ਦੇ ਵਿੱਚ ਸਾਰੇ ਮਿਲ ਕੇ ਉਹ ਸ਼ਬਦ ਪੜ੍ਹਦੇ ਹਨ। ਪਾਪ ਹੋਇਆ? ਸ਼ਬਦ ਗਾਉਂਦਿਆਂ ਕੋਈ ਪਾਪ ਨਹੀਂ ਹੁੰਦਾ। ਜਿਵੇਂ ਕਿਸੇ ਨੂੰ ਆਉਂਦਾ ਹੈ ਗਾ ਲਵੇ, ਬਸ ਅੰਦਰ ਪ੍ਰੀਤ ਹੋਣੀ ਚਾਹੀਦੀ ਹੈ, ਅੰਦਰ ਰਸ ਹੋਣਾ ਚਾਹੀਦਾ ਹੈ, ਤਾਂ ਕਿ ਸੁਣਨ ਵਾਲੇ ਨੂੰ ਵੀ ਰਸ ਆਵੇ। ਇਹੀ ਵਡਿਆਈ ਹੈ ਕੀਰਤਨ ਦੀ। ਤੋ ਭੁੱਲ ਚੁੱਕ ਦੀ ਖਿਮਾ।
ਜੀਵਾ ਵਿਸਰੈ ਮਰ ਜਾ, ਆਖਾਂ ਜੀਵਾ ਵਿਸਰੈ ਮਰ ਜਾ। ਸਤਿਨਾਮ ਸ਼੍ਰੀ ਵਾਹਿਗੁਰੂ, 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 ਸਤਿਨਾਮ ਸ਼੍ਰੀ ਵਾਹਿਗੁਰੂ।
ਘਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਪਿਆਰ ਬਖਸ਼ਿਸ਼ ਕਰਨਾ, ਘਰਾਂ ਅੰਦਰ ਪਰਿਵਾਰਾਂ ਅੰਦਰ ਸੁਖ ਸ਼ਾਂਤੀ ਠਾਣ ਵਰਤਾਉਣੀ, ਹਰ ਪ੍ਰਕਾਰ ਸਹਾਇਤਾ ਕਰਨੀ। ਸਤਿਗੁਰ ਜੀਓ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਣਾ। ਦਰੋਂ ਘਰੋਂ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨੀ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਕਰਨਦੀਪ ਸਿੰਘ ਵੱਲੋਂ ਤੰਦਰੁਸਤੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਨ। ਕਿਰਪਾ ਕਰਨੀ ਸਤਿਗੁਰ ਜੀਓ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਰਾਮਦਾਸ ਦਰਬਾਰ ਕੈਲਗਰੀ ਦੇ ਲੰਗਰ ਹਾਲ ਦੇ ਵਿੱਚ ਸੰਗਤਾਂ ਸੇਵਾ ਕਰ ਰਹੀਆਂ। ਇਹ ਤੁਸੀਂ ਦੇਖ ਰਹੇ ਹੋ ਲੰਗਰ ਦੀ ਤਸਵੀਰ। ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਸਿੱਧੀਆਂ ਵਿਖਾ ਰਹੇ ਹਾਂ। ਗੁਰੂ ਰਾਮਦਾਸ ਦਰਬਾਰ ਗੁਰਦੁਆਰਾ, ਜਿਹਨੂੰ ਕੈਲਗਰੀ ਦੇ ਵਿੱਚ 84 ਵਾਲੇ ਗੁਰਦੁਆਰੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਲੰਗਰ ਹਾਲ ਦੇ ਵਿੱਚ ਸੰਗਤਾਂ ਸੇਵਾ ਕਰਦੀਆਂ।
ਸਾਈ ਸੁਹਾਗਣ ਸਾਈ ਪਾਗਣ, ਸਾਈ ਸੁਹਾਗਣ ਸਾਈ ਪਾਗਣ।
ਹਾਸਿਆਂ ਦੇ ਬਾਦਸ਼ਾਹ, ਜਿਨ੍ਹਾਂ ਨੂੰ ਸਾਰੇ ਕੈਲਗਰੀ ਦੇ ਵਿੱਚ ਜਾਣਿਆ ਜਾਂਦਾ, ਤਰਲੋਕ ਸਿੰਘ ਚੁੱਘ ਤੇ ਸਰਦਾਰ ਜਸਵੰਤ ਸਿੰਘ ਕਪੂਰ, ਹਮੇਸ਼ਾ ਇੱਕ ਦੂਜੇ ਦੀ ਸਹਾਇਤਾ ਦੇ ਨਾਲ ਜਿੱਥੇ ਵੀ ਜਾਣਾ, ਪੱਕੇ ਭਰਾਵਾਂ ਵਰਗੀ ਦੋਸਤੀ ਹੈ ਇਹਨਾਂ ਦੀ। ਤੇ ਅੱਜ ਹੁਣ ਬੈਠ ਕੇ ਲੰਗਰ ਛਕ ਰਹੇ ਨੇ। ਤੁਸੀਂ ਦੇਖ ਰਹੇ ਹੋ ਵੱਖ ਵੱਖ ਸੁਸਾਇਟੀਆਂ ਦੇ ਵਿੱਚ ਵੀ ਹਮੇਸ਼ਾ ਜਾਂਦੇ ਆ, ਇੱਕ ਦੂਜੇ ਦੀ ਸਹਾਇਤਾ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਆ।
ਆ ਜਾ ਤੂੰ ਜੀ, ਇਹ ਸਵਾਲ ਜਵਾਬ ਕਰਾ ਦਿੰਦੇ ਆ।
ਖਾਲਸਾ ਜੀ, ਅੱਜ ਦਾ ਜਿਹੜਾ ਇੱਥੇ ਕੀਰਤਨ ਹੋ ਰਿਹਾ ਜੀ, ਤੇ ਸ੍ਰੀ ਨਗਰ ਵਾਲੇ ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ, ਉਹਨਾਂ ਦੇ ਬਾਰੇ ਚ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਕੀਰਤਨੀ ਹੈਗੇ ਜੀ, ਜਿਹਨਾਂ ਨੂੰ ਕਿ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਤੇ ਕਾਫੀ ਟਾਈਮ ਮਗਰੋਂ ਇਹ ਕੈਲਗਰੀ ਦੇ ਵਿੱਚ ਆਏ ਆ। ਦੋਨੋਂ ਭਾਈ ਇਕੱਠੇ ਆਏ ਆ। ਬਹੁਤ ਵਧੀਆ, ਬਹੁਤ ਸੰਗਤ ਜੁੜਦੀ ਆ ਤੇ ਸਾਰੀ ਸੰਗਤ ਸੁਣਨ ਵਾਸਤੇ ਬੜੇ ਚਾਅ ਤੇ ਦੁਲਾਰਾਂ ਨਾਲ ਆਉਂਦੀ ਆ ਤੇ ਗੁਰਦੁਆਰੇ ਵੱਲੋਂ ਖਾਸ ਪ੍ਰਬੰਧ ਕੀਤੇ ਗਏ ਆ ਇਹਨਾਂ ਦੇ ਆਉਣ ਦੇ ਕਰਕੇ।
ਇਹ ਕਿੰਨਾ ਚਿਰ ਹੋ ਗਿਆ ਜੀ ਇੱਥੇ ਇਹ ਜਿਹੜੇ ਆਪਣੇ ਭਾਈ ਹਰਜਿੰਦਰ ਸਿੰਘ ਤੇ ਭਾਈ ਮਨਿੰਦਰ ਸਿੰਘ ਸ੍ਰੀ ਨਗਰ ਵਾਲੇ ਕਿੰਨੇ ਦਿਨ ਤੋਂ ਇੱਥੇ ਰਹਿ ਰਹੇ ਜੀ, ਪਧਾਰੇ ਇੱਥੇ?
ਇਹ 21 ਤੋਂ 25 ਤਰੀਕ ਤੱਕ ਸੀਗਾ, 21, 22, 23 ਤੇ 24, 25 ਤਰੀਕ ਤੱਕ ਇਹਨਾਂ ਦੇ ਪ੍ਰੋਗਰਾਮ ਹੈਗੇ। 3 ਦਿਨ ਇਕੱਲੇ ਇਕੱਲੇ ਸੀ ਤੇ 2 ਦਿਨ ਡਬਲ ਪ੍ਰੋਗਰਾਮ ਆ।
ਠੀਕ ਹੈ ਜੀ। ਤੇ ਆਪਣੇ ਅੱਜ ਆਖਰੀ ਦਿਨ ਆ ਕਿ ਜਾਂ ਇੱਕ ਦਿਨ ਅਜੇ ਹੋਰ ਲਾਉਣਾ?
ਇੱਕ ਦਿਨ ਹੋਰ ਹੈ ਜੀ, ਸੰਡੇ ਆ, ਕੱਲ ਦਾ ਦਿਨ ਹੋਰ ਆ। ਕੱਲ ਨੂੰ 2 ਦਰਬਾਰ ਹੋਣਗੇ, ਇੱਕ 12 ਵਜੇ 12:30 ਵਜੇ ਤੱਕ, 11 ਤੋਂ 12:30 ਵਜੇ ਤੱਕ, ਇੱਕ ਰਾਤ ਨੂੰ 7 ਤੋਂ 8:30 ਵਜੇ ਤੱਕ।
ਠੀਕ ਹੈ ਜੀ। ਤੁਹਾਨੂੰ ਸਾਡੇ Shivalik TV Channel ਤੇ ਜੀ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ, ਤੁਸੀਂ ਆਪਣੀ ਵੱਲੋਂ ਜਿਹੜੀਆਂ ਸਿੱਖ ਸੰਗਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਅਸੀਂ ਸਿੱਖ ਸੰਗਤਾਂ ਨੂੰ ਇਹ ਸੁਨੇਹਾ ਚਾਹੁੰਦੇ, ਗੁਰੂ ਵਾਲੇ ਬਣੋ ਤੇ ਗੁਰੂ ਨਾਲ ਜੁੜੋ ਗੁਰੂ ਨਾਲ ਜੁੜੋ ਤੇ ਗੁਰੂ ਦੀ ਸੇਵਾ ਦੇ ਵਿੱਚ ਰਹੋ, ਬਸ ਇਹੀ ਕੁਛ ਹੈਗਾ।
ਚਲੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ। ਤੁਸੀਂ ਇੱਥੇ ਸੇਵਾ ਕਰਦੇ ਹੋ?
ਬਿਲਕੁਲ ਵੀਰ ਜੀ, ਹਾਂਜੀ।
ਕਿੰਨਾ ਚਿਰ ਹੋ ਗਿਆ ਸੇਵਾ ਕਰਦਿਆਂ ਨੂੰ?
ਸਾਲ ਹੋ ਗਏ ਜੀ।
ਲੰਗਰ ਦੇ ਵਿੱਚ ਖਾਸ ਤੌਰ ਤੇ ਰਹਿੰਦੇ ਹੋ?
ਹਾਂਜੀ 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 ਹਾਂਜੀ।
ਕੀ ਨਾਂ ਤੁਹਾਡਾ ਜੀ?
ਉਹਨਾਂ ਕੁਲਦੀਪ ਸਿੰਘ ਜੀ।
ਹਾਂਜੀ, ਹਾਂ, ਕੁਲਦੀਪ ਸਿੰਘ ਜੀ, ਬੈਕ ਹੋਮ ਪੰਜਾਬ ਚ ਤੁਸੀਂ ਕਿਹੜੇ ਜ਼ਿਲ੍ਹੇ ਸੰਬੰਧ ਰੱਖਦੇ ਹੋ?
ਕੁਲਦੀਪ ਸਿੰਘ। ਆਪਣਾ ਫਿਲੌਰ ਹੈ ਜੀ, ਜ਼ਿਲ੍ਹਾ ਜਲੰਧਰ, ਸ਼ਹਿਰ ਫਿਲੌਰ।
ਹਾਂਜੀ, ਅੱਛਾ, ਫਿਲੌਰ ਦੇ ਲਾਗੇ ਪਿੰਡ ਹੋਊਗਾ ਕੋਈ
ਹਾਂਜੀ, ਪਿੰਡ ਹੈਗਾ ਆਪਣਾ ਅਪਰਾ ਸ਼ਹਿਰ।
ਆਪਣਾ, ਉਹ ਗ੍ਰਾਂ ਦੇ ਨੇੜੇ ਇੱਕ ਰੁੜਕਾ ਕਲਾਂ ਪਿੰਡ ਹੈ, ਜਾਣਦੇ ਹੋ?
ਬਿਲਕੁਲ ਜੀ, ਹਾਂਜੀ ਹਾਂਜੀ ਹੈਗਾ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਹੋਰ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਨਹੀਂ, ਸੰਗਤ ਚੜ੍ਹਦੀ ਕਲਾ ਰੱਖੇ ਮਾਰੇ ਸਾਰੇ ਸੰਗਤਾਂ ਜੀ।
ਚਲੋ, ਮਿਹਰਬਾਨੀ, thank you.
ਸਾਰੀਆਂ ਸੰਗਤਾਂ ਆਉਣ, ਆਪਣੇ ਗੁਰੂ ਘਰ ਪਹੁੰਚਣ ਤੇ ਰੌਣਕ ਨੂੰ ਵਧਾਉਣ ਗੁਰੂ ਘਰ ਆਣ ਕੇ ਜੀ।
Okay okay,
ਆਪਣੇ ਸਮਾਗਮ ਚੱਲ ਰਹੇ ਹਨ। ਭਾਈ ਹਰਜਿੰਦਰ ਸਿੰਘ ਜੀ ਸ੍ਰੀ ਨਗਰ ਵਾਲੇ ਪਹੁੰਚੇ ਹਨ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਤੇ ਆਪਣਾ ਟਾਈਮ ਕੱਢ ਕੇ, ਕੀਮਤੀ ਸਮਾਂ ਕੱਢ ਕੇ ਗੁਰੂ ਘਰ ਪਹੁੰਚ ਕੇ ਹਾਜ਼ਰੀਆਂ ਭਰਨ ਤੇ ਸੰਗਤਾਂ ਦੇ ਨਾਲ ਰੌਣਕਾਂ ਗੁਰੂ ਘਰ ਵਿੱਚ ਜੀ। ਸਾਰੀਆਂ ਸੰਗਤਾਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮਿਹਰਬਾਨੀ ਜੀ। ਰਾਮਦਾਸ ਦਰਬਾਰ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ, ਮਨਿੰਦਰ ਸਿੰਘ ਸ੍ਰੀ ਨਗਰ ਵਾਲੇ ਕੀਰਤਨ ਕਰ ਰਹੇ ਸੀ। ਉਹਦੀ ਕਵਰੇਜ ਸਮੇਂ ਸਾਨੂੰ ਮਿਲੇ ਇਹ ਬੇਟਾ ਜੀ ਜਿਹੜੇ ਅਪਾਹਜ ਨੇ, ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਬੇਟਾ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ। ਮੇਰਾ ਨਾਮ ਮਨਦੀਪ ਕੌਰ।
ਤੇ ਤੁਸੀਂ ਬੈਕ ਹੋਵਾਂ ਪੰਜਾਬ ਚੋਂ ਕਿਹੜੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਹੋ?
ਮੈਂ ਪੰਜਾਬ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ।
ਤੇ ਤੁਹਾਡਾ ਇਹ ਇੱਥੇ ਕੈਨੇਡਾ 'ਚ ਜਾਂ ਕੈਲਗਰੀ 'ਚ ਆਉਣ ਦਾ ਸਬੱਬ ਕਿਵੇਂ ਬਣਿਆ?
ਮੈਂ ਆਪਣੇ ਬ੍ਰਦਰ ਦੇ ਕੋਲ ਆਈ ਹਾਂ ਇੱਥੇ। ਪਹਿਲਾਂ ਮੇਰਾ ਵਿਜ਼ਟਰ ਵੀਜ਼ਾ ਸੀਗਾ ਤੇ ਫਿਰ ਹੁਣ ਉਹਨੇ ਮੈਨੂੰ ਵਰਕ ਪਰਮਿਟ ਲੈ ਕੇ ਦਿੱਤਾ ਆ।
ਤੇ ਤੁਸੀਂ ਹੁਣ ਕੰਮ ਦੀ ਭਾਲ ਦੇ ਵਿੱਚ ਹੋ ਵੀ ਤੁਹਾਨੂੰ ਇੱਥੇ ਕੰਮ ਮਿਲੇ?
ਹਾਂਜੀ, ਮੈਂ ਬਹੁਤ ਜਗ੍ਹਾ ਟਰਾਈ ਵੀ ਕੀਤਾ, ਬਟ ਮੈਨੂੰ ਕੋਈ ਕੰਮ ਨਹੀਂ ਮਿਲਦਾ ਹੈਗਾ ਕਿਤੇ ਵੀ।
ਤੇ ਤੁਸੀਂ ਆਪਣੇ ਭਾਈ ਸਾਹਿਬ ਨੂੰ ਕਹਿਣਾ ਸੀ ਕਿ ਉਹ ਟਰਾਈ ਕਰੇ ਆਨਲਾਈਨ।
ਨਹੀਂ, ਉਹਨਾਂ ਨੇ ਵੀ ਬਹੁਤ ਕੀਤਾ। ਮੈਂ ਖੁਦ ਵੀ ਔਨਲਾਈਨ ਬਹੁਤ ਟਰਾਈ ਕਰਦੀ ਹਾਂ, ਬਟ ਰਿਸਪੌਂਸ ਨਹੀਂ ਮਿਲਦਾ ਹੈਗਾ ਕੋਈ ਵੀ ਕੰਮ ਦਾ।
ਇਹਦਾ ਮਤਲਬ ਤੇ ਇਹ ਕਿਹਾ ਜਾ ਸਕਦਾ ਵੀ ਬੇਰੁਜ਼ਗਾਰੀ ਜਿਹੜੀ ਹੈ ਬਹੁਤ ਹੈ।
ਹਾਂਜੀ।
ਤੇ ਤੁਹਾਡੀਆਂ ਆਹ ਜਿਹੜੀਆਂ ਲੱਤਾਂ, ਇਹਨਾਂ ਨੂੰ ਕੀ ਗੱਲ ਹੋ ਗਈ ਜੀ ਸ਼ੁਰੂ ਤੋਂ?
ਮੇਰੇ ਬਚਪਨ ਦੇ ਵਿੱਚ ਬੁਖਾਰ ਹੋਇਆ ਸੀਗਾ ਮੈਨੂੰ, ਮੈਂ 3 ਕੁ ਸਾਲ ਦੀ ਸੀਗੀ, then ਫਿਰ ਉਹ ਮੈਨੂੰ ਪੋਲੀਓ ਦਾ ਅਟੈਕ ਹੋ ਗਿਆ ਸੀਗਾ।
ਤੇ ਹੁਣ ਤੁਹਾਡੀਆਂ ਦੋਵੇਂ ਲੱਤਾਂ ਜਿਹੜੀਆਂ, ਮਾਂ ਪਿਓ ਨੇ ਤੇ ਬਹੁਤ ਕੋਸ਼ਿਸ਼ ਕੀਤੀ ਹੋਊ ਵੀ ਚੱਲ ਪੈਣ,
ਹਾਂਜੀ, ਮੇਰੇ ਫਾਦਰ ਜੀ ਨੇ ਮੈਨੂੰ ਬਹੁਤ ਜਗ੍ਹਾ ਲੈ ਕੇ ਗਏ, ਬਹੁਤ ਜਗ੍ਹਾ ਮੇਰੇ ਆਪਰੇਟ ਵੀ ਹੋਏ ਆ, ਬਟ ਕੋਈ ਫਰਕ ਨਹੀਂ ਪਿਆ।
ਤੇ ਹੁਣ ਤੁਸੀਂ ਇਹ ਦੋਵਾਂ ਫੌੜੀਆਂ ਤੋਂ ਬਗੈਰ ਨਹੀਂ ਤੁਰ ਸਕਦੇ।
ਨਹੀਂ, ਬਿਨਾਂ ਫੜੀਆਂ ਤੋਂ ਨਹੀਂ ਮੈਂ ਤੁਰ ਸਕਦੀ ਹੈਗੀ।
ਤੇ ਜਦੋਂ ਆਏ ਸੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੋਂ ਇੰਡੀਆ ਚ ਆਇਆਂ ਨੂੰ?
ਇੰਡੀਅਨ ਤੋਂ ਇਹਨੂੰ ਮੈਨੂੰ ਹੁਣ ਸਾਲ ਹੋ ਜਾਣਾ ਆ।
ਠੀਕ ਹੈ। ਤੇ ਉਹ ਫਿਰ ਜਹਾਜ਼ ਦੇ ਵਿੱਚ ਸਫ਼ਰ ਕਰਨ ਵੇਲੇ ਕਿਸ ਤਰ੍ਹਾਂ ਤੁਸੀਂ ਮਤਲਬ?
ਹਾਂਜੀ। ਲੈਂਦੀ ਹਾਂ, ਬਟ ਫਿਰ ਮੈਨੂੰ ਵੀਲ ਚੇਅਰ ਲਈ ਸੀਗੀ ਮੈਂ, with the help of wheelchair ਫਿਰ ਮੈਂ ਆਈ ਸੀਗੀ।
ਤੁਸੀਂ ਆਉਂਦੇ ਸਮੇਂ ਇਕੱਲੇ ਆਏ ਹੋ?
ਨਹੀਂ, ਮੇਰੇ ਮਮ ਡੈਡ ਮੇਰੇ ਨਾਲ ਸੀਗੇ।
ਤੇ ਮਮ ਡੈਡ ਅਜੇ ਵੀ ਇੱਥੇ ਨੇ?
ਹਾਂਜੀ, ਉਹ PR ਹੀ ਹੈ ਇੱਥੇ, ਉਹ ਇੱਥੇ ਹੀ ਰਹਿੰਦੇ ਆ।
ਤੇ ਤੁਹਾਡੀ ਹੁਣ ਉਮਰ ਕਿੰਨੀ ਹੈ ਇਸ ਵੇਲੇ?
39।
39 ਸਾਲ?
ਹਾਂਜੀ।
ਠੀਕ ਹੈ। ਜਦੋਂ ਤੁਸੀਂ ਇੱਥੇ ਪੱਕੇ ਤੇ ਹੈਗੇ ਹੀ ਹੋ ਹੁਣ, ਪੱਕੇ ਤੇ ਨਹੀਂ ਹੋਏ ਅਜੇ?
ਨਹੀਂ, ਹਾਲੇ ਮੈਨੂੰ ਵਰਕ ਪਰਮਿਟ ਹੀ ਆ, ਪੱਕੀ ਨਹੀਂ ਮੈਂ ਹੋਈ ਹਾਲੇ।
ਜਦੋਂ ਤੁਹਾਨੂੰ ਕੋਈ ਕੰਮ ਮਿਲੇਗਾ ਤੇ ਉਹਦੇ ਹਿਸਾਬ ਨਾਲ ਫਿਰ ਪੁਆਇੰਟਾਂ ਦੇ ਬੇਸ ਤੇ ਫਾਈਲ ਲੱਗੇਗੀ।
ਹਾਂਜੀ।
ਤੇ ਫਿਰ ਪੱਕੇ ਹੋਗੇ।
ਹਾਂਜੀ।
ਤੇ ਅਗਲੀ ਜਿਹੜੀ ਨੈਕਸਟ ਲਾਈਫ ਹੈ, ਉਹ ਤੁਹਾਡੀ ਤੁਹਾਡੇ ਕੰਮ ਤੋਂ ਬਾਅਦ ਹੀ ਸ਼ੁਰੂ ਹੋਏਗੀ, ਹਨਾ?
ਹਾਂਜੀ, ਹਾਂਜੀ।
ਤੁਸੀਂ ਮਤਲਬ ਜਿਵੇਂ ਮੈਂ ਵੇਖਿਆ ਤੁਹਾਡੇ ਵਿੱਚ ਕਿੰਨਾ ਉਤਸ਼ਾਹ ਆ, ਤੁਸੀਂ ਇਸ ਤਰ੍ਹਾਂ ਚੱਲ ਕੇ ਵੀ ਇੱਥੇ ਗੁਰਦੁਆਰਾ ਸਾਹਿਬ ਪਹੁੰਚੇ ਹੋ, ਭਾਵੇਂ ਪਿੱਛੋਂ ਤੇ ਤੁਸੀਂ ਹਰ ਕੋਈ ਕਾਰ 'ਚ ਹੀ ਆਉਂਦਾ ਤਾਂ ਚੜ੍ਹਨਾ ਪੈਂਦਾ, ਬਹੁਤ ਔਖਿਆਈ ਦਾ ਸਾਹਮਣਾ ਕਰਨਾ।
ਹਾਂਜੀ।
ਬੜੇ ਤੁਸੀਂ ਵਧਾਈ ਦੇ ਪਾਤਰ ਵੀ ਤੁਸੀਂ ਇੱਥੇ ਪਹੁੰਚੇ ਹੋ।
ਹਾਂਜੀ, ਵੈਸੇ ਮੈਂ ਇੰਡੀਆ ਦੇ ਵਿੱਚ ਟੀਚਿੰਗ ਦੀ ਜੋਬ ਕਰਦੀ ਸੀ, ਮੈਂ MA BEd ਹਾਂ ਤੇ ਉੱਥੇ ਵੈਸੇ ਮੈਂ ਕੰਮ ਹਰ ਕੋਈ ਕਰ ਲੈਂਦੀ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਆਹੋ, ਤੁਸੀਂ ਬੈਠ ਕੇ ਤਾਂ ਹਰ ਕੰਮ ਕਰ ਹੀ ਸਕਦੇ ਹੋ।
ਹਾਂਜੀ, ਬੈਠ ਕੇ ਮੈਂ ਹਰ ਕੰਮ ਕਰ ਲੈਂਦੀ ਹਾਂ।
ਤੁਸੀਂ ਆਪਣੇ ਵਰਗੇ ਤੁਹਾਡੇ ਜਿਹੜੇ ਕਈ ਲੋਕ ਨੇ, ਚਾਹੇ ਉਹ ਭਾਰਤ ਦੇ ਵਿੱਚ ਨੇ, ਕੈਨੇਡਾ ਦੇ ਵਿੱਚ ਵੀ ਹੋਣਗੇ, ਹੈਗੇ ਨੇ, ਤੇ ਉਹਨਾਂ ਨੂੰ ਜਿਹੜੇ ਉਤਸ਼ਾਹ ਜਿਨ੍ਹਾਂ ਦੇ ਵਿੱਚ ਨਹੀਂ ਹੁੰਦਾ, ਮਤਲਬ ਭਾਵ ਉਹ ਦਿਲ ਛੱਡ ਜਾਂਦੇ ਆ, ਤੇ ਉਹਨਾਂ ਨੂੰ ਤੁਸੀਂ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਵੀ ਉਹ ਕੀ ਕਰਨ ਤੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਣ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵੱਲ ਦੇਖੋ, ਕਿ ਅਸੀਂ ਆਪਣੀ ਸਿਚੁਏਸ਼ਨ ਨੂੰ ਦੇਖੀਏ ਕਿ ਸਾਨੂੰ ਪਰਮਾਤਮਾ ਨੇ ਬਹੁਤ ਵਧੀਆ ਬਣਾਇਆ ਆ, ਬਟ ਜਦੋਂ ਆਪਣੇ ਤੋਂ ਨੀਵੇਂ ਵੱਲ ਦੇਖਦੇ ਤਾਂ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲਦਾ ਕਿ ਨਹੀਂ, ਪਰਮਾਤਮਾ ਸਾਨੂੰ ਬਹੁਤ ਵਧੀਆ ਰੱਖਿਆ ਆ, ਅਸੀਂ ਕਿਸੇ 'ਤੇ ਡਿਪੈਂਡ ਨਹੀਂ ਹੈਗੇ, ਅਸੀਂ ਹਰ ਕੰਮ ਆਪਣਾ ਆਪ ਕਰ ਸਕਦੇ ਹਾਂ। ਸਾਨੂੰ ਉਹਨਾਂ ਨੂੰ ਦੇਖ ਕੇ ਬਹੁਤ ਹੌਸਲਾ ਮਿਲਦਾ ਜਿਹੜੇ ਵਿਚਾਰੇ ਤੁਰ ਨਹੀਂ ਸਕਦੇ, ਕੋਈ ਉਹਨਾਂ ਦੀ ਕੇਅਰ ਕਰਦਾ, ਕੋਈ ਕੁਛ ਕਰਦਾ ਆ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹਮੇਸ਼ਾ ਪਰਮਾਤਮਾ ਦੀ ਓਟ ਆਸਰਾ ਲੈ ਕੇ ਚੱਲੋ, ਹਮੇਸ਼ਾ ਹਿੰਮਤ ਉਹ ਦਿੰਦਾ ਹੈ ਤੇ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ 'ਚ ਹੌਸਲਾ ਨਹੀਂ ਛੱਡਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਬੇਟੇ ਤੁਹਾਡੀ।
Thank you sir.
Okay.